ਹਾਂਜੀ, ਤੁਹਾਡਾ ਕੀ ਨਾਮ ਹੈ ਔਰ ਕਿੱਥੇ ਹਾਦਸਾ ਹੋਇਆ ਇਹ?
ਮੇਰਾ ਨਾਮ ਜੀ ਗੁਰਦਰਸ਼ਨਜੀਤ ਸਿੰਘ ਖਾਲਸਾ ਜੀ, ਆਪਾਂ ਪੱਟੀ ਤੋਂ ਰਹਿਣ ਵਾਲੇ ਆ। ਇਹ ਹਾਦਸਾ ਹੋਇਆ ਜੀ ਪੱਟੀ ਰੋਡ ਤੇ, ਤਰਨਤਾਰਨ ਪੱਟੀ ਰੋਡ ਤੇ। ਤੇ ਇਹਦੇ- ਹਾਂਜੀ, ਹਾਦਸੇ ਦੇ ਵਿੱਚ ਜੀ ਦੋ, ਇੱਕ ਪਿਓ ਤੇ ਪਿਓ ਦੀ ਉਹਦੀ ਧੀ ਸੱਤ ਸਾਲ ਦੀ ਗੁੜੀਆ ਸੀ, ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀ, ਦਿਮਾਗ ਚਲੋ ਫਿਸ ਗਿਆ ਥੱਲੇ ਆ ਗਏ। ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ, ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ, ਉਹ ਹਸਪੀਟਲ ਦਾਖਲ ਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ। ਤੇ ਪਾਸ਼ੋ ਬਸ ਇੰਨੀਆਂ ਕਿ ਬੇਨਤੀਆਂ।
katalkaand ਐਕਸੀਡੈਂਟ ਹੋਇਆ?
ਉਹ ਐਕਸੀਡੈਂਟ ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ, ਟਰੱਕ ਦੇ ਚ ਹਾਂ, ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕਿਤਾ ਆ, ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇਧਰੋਂ ਜਾ ਰਹੀ ਸੀ। ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ, ਤੇ ਉਹ ਜਿਹੜੇ ਟਾ- ਟਾਇਰਾਂ ਦੇ ਵਿਚਕਾਰ ਸੰਨ ਹੁੰਦਾ ਨਾ, ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ, ਤੇ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋਂ ਗੁੜੀਆ ਦੇ ਸਿਰ ਫਿਸਿਆ, ਮੁੜ ਕੇ ਉਹਦੇ ਪਿਓ ਦਾ, ਤੇ ਜਿਹੜੇ ਪਿੱਛੇ ਪਰਿਵਾਰ ਬੈਠੇ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ, ਉਹਦੀ ਲੱਤ ਟੁੱਟ ਗਈ ਆ। ਤੇ ਹੁਣ ਉਹਨਾਂ ਨੂੰ ਚਲੋ ਤਰਨਤਾਰਨ ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਦਾ ਇਲਾਜ ਚੱਲ ਰਿਹਾ ਵਾ। ਤੇ ਹੁਣ ਉਹ ਬਾਕੀ ਵੀ ਲਾਸ਼ਾਂ ਉਹਨਾਂ ਦੀਆਂ ਲੈ ਗਏ ਉੱਥੇ ਹੀ, ਪੋਸਟਮਾਰਟਮ ਹੋਊਗਾ ਉਹਨਾਂ ਦਾ।
ਹਾਂਜੀ ਸਰ, ਇਹ ਕਿੱਥੇ ਐਕਸੀਡੈਂਟ ਹੋਇਆ ਔਰ ਕੀ ਇਹ ਚ ਨੁਕਸਾਨ ਹੋਇਆ ਜੀ ਇਹਦੇ ਚ?
ਇਹ ਜੀ ਅਮ, ਬੜੀ ਦੁਖਦਾਈ ਘਟਨਾ ਇੱਕ ਵਾਪਰੀ ਆ, ਐਕਸੀਡੈਂਟ ਕੇਸ ਹੈ। ਆਪਣੇ ਤਰਨਤਾਰਨ ਤੋਂ ਪੱਟੀ ਮੋੜ ਤੋਂ ਜਦੋਂ ਆਪਾਂ ਅਮ, ਪੱਟੀ ਵੱਲ ਨੂੰ ਜਾਂਦੇ ਆ ਤੇ ਕੁਝ ਹੀ ਦੂਰੀ ਤੇ ਇੱਕ ਪਰਿਵਾਰ ਮੋਟਰਸਾਈਕਲ ਤੇ ਆ ਰਿਹਾ ਸੀ, ਹਸਬੈਂਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ, ਦੋ ਬੇਟੇ ਤੇ ਬੇਟੀ, ਤੇ ਉਹ ਇਧਰੋਂ ਆ ਰਹੇ ਸੀ ਤੇ ਇਹ- ਇਸ ਪਾਸਿਓਂ ਕੈਂਟਰ ਇੱਕ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਕੈਂਟਰ 'ਚ ਵੱਜਾ। ਅ, ਮੌਕੇ ਤੇ ਵੇਖ ਕੇ ਪਤਾ ਲੱਗਾ ਵੀ ਪਿਛਲੇ ਟਾਇਰ 'ਚ ਵੱਜਾ ਤੇ ਮੋਟਰਸਾਈਕਲ ਵਿੱਚ ਜਿੱਦਾਂ police ਹੈ ਉਹ ਉਸ ਦੇ ਵਿੱਚ ਹਸਬੈਂਡ ਖੁਦ ਚੌਵੀ ਕੁ ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਭਰਾਂ ਤੋਂ ਤੇ ਉਹਨਾਂ ਦੀ ਬੇਟੀ ਰੂਹੀ ਤਿੰਨ ਕੁ ਸਾਲ ਦੀ, ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਹੈ, ਤੇ ਉਹਨਾਂ ਦੀ ਵਾਈਫ ਤੇ ਦੋਨੇ ਬੇਟੇ ਜਿਹੜੇ ਆ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ।
ਟਰੱਕ ਲਪੇਟ ਟਰੱਕ ਵਾਲੇ ਕਾਬੂ ਆ ਗਏ?
ਟਰੱਕ ਨਹੀਂ, ਟਰੱਕ ਵਾਲਾ ਭੱਜ ਗਿਆ ਜੀ, ਕੈਂਟਰ ਵਾਲਾ, ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਹ ਬਸ ਐਕਸੀਡੈਂਟ ਹੋਇਆ ਵਾ, ਉਹਦੇ ਸਬੰਧ 'ਚ ਅਸੀਂ ਜਿਹੜੀ ਵੀ ਕਾਰਵਾਈ ਹੋਊਗੀ ਉਹ ਕਰ ਦਿੰਦੇ ਹਾਂ।
ਸਰ, ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪੀਟਲ ਜਾਇਆ, ਕੀ ਕੰਡੀਸ਼ਨ ਉਹਨਾਂ ਦੀ?
ਉਹ ਅਹ, ਪਤਾ ਹੀ ਲੱਗਾ ਵਾ ਵੀ ਜਿਹੜਾ ਇੱਕ ਬੇਟਾ ਉਹਨਾਂ ਦਾ, ਉਹਦੀਆਂ ਉਹਦੀ ਲੱਤ ਟੁੱਟੀ ਆ ਤੇ ਜਿਹੜੀ ਵਾਈਫ ਹੈ ਉਹ ਤੇ ਦੂਸਰੇ ਬੇਟੇ ਦੇ ਵੀ ਸੱਟਾਂ ਲੱਗੀਆਂ।
ਟੋਟਲ ਕਿੰਨੇ ਜਣੇ ਸਰ? ਟੋਟਲ ਕਿੰਨੇ ਨੇ?
ਪੰਜ ਜੀ ਸੀਗੇ ਜੀ, ਹਸਬੈਂਡ ਵਾਈਫ ਤੇ ਤਿੰਨ ਬੱਚੇ।
ਇੱਕੋ ਪਰਿਵਾਰ ਦੇ ਸਰ?
ਇੱਕੋ।
Delhi crime national news, ਨਜ਼ਰ ਸਭ ਪਰ।